ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋਰ ਠੀਕ ਠਾਕ ਸਾਰੇ? ਠੀਕ ਹੈ। ਤੇ ਲੱਤ, ਉਹ ਸੱਚ ਗਿੱਟਾ ਅੱਜ ਥੋੜਾ ਠੀਕ ਹੈ, ਮਤਲਬ ਤੁਰਨ ਜੋਗਾ ਹੋ ਗਿਆ ਪੂਰਾ ਪ੍ਰੋਪਰ ਵਾਂਗੂ। ਥੋੜਾ ਜਿਹਾ ਰਹਿ ਗਿਆ ਬਸ, 10 ਕੁ ਪਰਸੈਂਟ ਰਹਿ ਗਿਆ। ਤੇ ਮੈਂ ਹੁਣ ਕਬੂਤਰੀਆਂ ਦੇਖ ਕੇ ਗਿਆ ਤੀ, ਤਾਂ ਹੀ ਖੁੱਡਾ ਪਹਿਲੀ ਖੁੱਲਾ ਪਿਆ। ਜਮੀ ਉਹ ਹੋਣੇ ਵੀ ਅੱਜ ਤਾਂ ਜਮੀ ਖਾਲੀ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ। ਨਾਲੇ ਦਾਣੇ ਪਾ ਕੇ ਗਿਆ ਤੇ ਤੁਹਾਡੇ ਸਾਹਮਣੇ ਵੱਧ, ਤੇ ਜਮੀ ਖਾਲੀ ਨੇ ਅੰਦਰ। ਚਲੋ ਵਧੀਆ ਹਨਾ, ਐਂ ਰੋਜ਼ ਰੋਜ਼ ਬਸ ਅੱਜ ਦਾ ਦਿਨ ਉਡਾ ਕੇ ਹਨਾ, ਇਸ ਤੋਂ ਬਾਅਦ ਜੂਨ ਆ ਜਾਊਗਾ, ਜੂਨ ਦੀਆਂ ਛੁੱਟੀਆਂ ਹੋ ਜਾਣਗੀਆਂ, ਫਿਰ ਪਾਣੀ ਪੂਣੀ ਲੱਗ ਜੂ, ਜਿਹੜੇ ਆਹ ਮਚਾਉਣੇ ਮਚਾਉਣੇ ਹੈ ਇਹ ਮੱਚ ਜਾਣਗੇ ਉਦੋਂ ਤੱਕ। ਠੀਕ ਹੈ, ਚਲੋ ਬਾਬੇ ਉਡਾਈਏ ਇਹਨਾਂ ਨੂੰ। ਤੇ ਐਂ ਬੋਰਿੰਗ ਨਾ ਹੋਇਆ ਕਰੋ ਵੀ ਹਨਾ, ਵੀ ਰੋਜ਼ ਰੋਜ਼ ਵੀ ਆਹੀ ਦਿਖਾਈ ਜਾਂਦਾ, ਕਦੇ ਆਹੀ ਕਬੂਤਰ ਉਡਾ ਤੇ ਆਹੀ ਤਾੜ ਤੇ ਅੰਦਰ, ਆਹੀ ਉਡਾ ਤੇ ਆਹੀ ਤਾੜ ਤੇ। ਐ ਮੈਨੂੰ ਵੀ ਮਾੜਾ ਜਿਹਾ ਹੁੰਦਾ ਵੀ ਹਾਂ ਬਈ ਕਿਤੇ ਉਹ ਨਾ ਹੋ ਜਾਣ। ਓਏ ਤੈਨੂੰ ਬੈਠਣ ਨੂੰ ਕਿਹਨੇ ਕਿਹਾ ਪਤੰਦਰਾ? ਜਵਾਬ ਐ ਨਹੀਂ ਉੜਦਾ ਇਹ, ਮੈਨੂੰ ਪਤਾ। ਇਹ ਡੱਬੀ ਨਾਲ ਇਹ ਡੱਬੀ ਲਾਤੀ, ਇਹ ਵੀ ਲੰਘ ਜੂਗਾ। ਇਹ ਪੂਰਾ ਗੰਦ ਕੀ ਹੋ ਰਿਹਾ ਇਹਨੂੰ? ਇਹ ਬੱਚੇ ਨੂੰ ਕੀ ਹੋ ਗਿਆ ਵੀ ਉਹ ਬਹਿ ਗਿਆ ਲੈ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਚੱਲ ਮਰਜ਼ੀ ਇਹਦੀ, ਉੱਡ ਜੂ, ਉੱਡ ਜੂ। ਹਾਂ, ਹੁਣ ਉੜ ਗਿਆ। ਟੁੰਡ ਵੀ ਲਾਤੀ, ਉਹ ਲੰਘ ਗਈ ਟੁੰਡ। ਟੁੰਡ ਤਾਂ ਬਾਹਲੀ ਖਤਰਨਾਕ ਚੜ੍ਹਦੀ ਆ, ਬਾਹਲੀ ਖਤਰਨਾਕ। ਨਜਾ ਆ ਯਾਰ ਚਿੱਟੀਆਂ ਵਾਲੀ ਏ, ਤੇਰੀ ਵੇਟ ਹੈ। ਇਹ ਵੀ ਖਤਰਨਾਕ ਚੜ੍ਹਦੀ ਕਦੇ ਕਦੇ ਤਾਂ। ਚੜ੍ਹਦੀ ਇਹ ਵੀ ਪੋਲੀ ਹੈ, ਪਰ ਇਹ ਜਾਂਦੀ ਸ਼ੂਕਦੀ ਆ। ਚਲੋ ਬਾਬੇ, ਜਾਨਵਰ ਤਾਂ ਉਡਾ ਤੇ, ਇਹ ਉਡਾਏ ਨੇ। ਟਾਈਮ ਦੇਖਾਂ, ਹਾਂ, 9 ਵੱਜ ਕੇ 39 ਮਿੰਟਾਂ ਦੇ, 39 ਕਿਉਂ, 48। ਜਦੋਂ ਉਹ ਸੱਚ 9 ਆ ਗਿਆ ਬਈ, 7 ਵੱਜ ਕੇ 48 ਮਿੰਟਾਂ ਦੇ। ਸਵੇਰੇ ਸਵੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ। 7 ਵੱਜ ਕੇ 48 ਮਿੰਟ ਦਾ ਨੇ, ਠੀਕ ਹੈ, ਕੋਈ ਨਾ, ਇਹ ਤਾਂ ਪਤਾ ਟਾਈਮ। ਬਾਕੀ ਚਾਹ ਚੂਹ ਪੀਂਦੇ ਆਪਾਂ ਤੇ ਫੋਨ ਨੂੰ ਲਾਉਣਾ ਚਾਰਜ, ਨੇ ਉੱਡੀ ਜਾਣਗੇ। ਹਾਂਜੀ ਬਾਬਿਓ, 9:47 ਹੋ ਗਏ।
ਡੇਢ ਕੁ ਘੰਟਾ ਹੋ ਗਿਆ। ਕਬੂਤਰੀਆਂ ਪਤਾ ਨਹੀਂ ਕਿੱਧਰ ਕੁੱਧਰ ਲੰਘ ਗਈਆਂ ਬਾਕੀ ਕੋਈ ਪਤਾ ਨਹੀਂ। ਜਦੋਂ ਆਉਂਦੀਆਂ ਨੇ ਬੈਠਣ, ਕਈ ਵਾਰ ਨੀਵੇਂ ਆਉਂਦੀਆਂ ਨੇ, ਫਿਰ ਦਿਖਾਉਣੇ ਆ। ਅੱਜ ਦੇਖੋ ਟਾਈਮ ਕਿੰਨਾ ਕਰਦੀਆਂ ਨੇ। ਤੇ ਦੇਖੋ ਬਾਬੇ, ਆਓ ਜੀ ਬਾਬੇ, ਆ ਫਿਰਦੇ ਨੇ ਕਬੂਤਰੀਆਂ। 1, 2, 3, 4, ਚਾਰ ਦੀਆਂ ਚਾਰੇ ਹੁਣੇ ਆਈਆਂ ਨੇ ਨੀਵੀਆਂ। ਟਾਈਮ 10 ਵੱਜਣ ਵਾਲੇ ਨੇ, ਕੋਈ ਨਾ, ਹੋ 11 12 ਦਾ ਟਾਈਮ ਬਹੁਤ ਹੈ। ਲਓ ਜੀ ਬਾਬੇ, ਦੇਖੋ ਬੱਚਾ ਹੱਥ ਦੇ ਲੱਗ ਗਿਆ ਦਾਣੇ ਖਾਣ ਬਈ। ਹੁਣ ਤਾਂ ਪ੍ਰੋਪਰ ਖਾਂਦਾ, ਦੇਖੋ ਦਾਣੇ ਸਾਰੇ ਨੂੰ ਲੰਘਾ ਜਾਂਦਾ ਮਿੰਟ 'ਚ ਹੀ। ਚਲੋ ਵਧੀਆ, ਇੰਨੇ ਨਾਲ ਗਰੋਥ ਹੋ ਜੂ ਇਹਦੀ ਵਧੀਆ। ਖਾਲਾ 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 ਖਾਲਾ। ਦੇਖੋ ਬਾਬੇ, ਠੀਕ ਹੈ। ਬਸ ਅੱਜ ਇੱਕ ਹੀ ਥਾਂ ਉਹਨੇ ਲਾਵਾਂਗੇ ਵੀ ਹਾਂ ਅੱਜ ਬੱਚਾ ਹੈਂਡ ਟ੍ਰੇਨ ਕਰ ਲਿਆ ਵੀ ਹੋ ਗਿਆ। ਬਸ ਥੋੜ੍ਹਾ ਜਿਹਾ ਰਹਿੰਦਾ, 90 ਚ 10% ਕੁ ਰਹਿੰਦਾ ਜਾਂ 80% ਹੋ ਗਿਆ, 20% ਕੁ ਰਹਿੰਦਾ। ਤੇ ਉਤਲੇ ਉਤਲੇ ਵੀ ਆ ਗਏ ਵੀ ਜਿਹੜੇ ਉੱਡਣ ਲੱਗ ਰਹੇ ਸੀ। ਖੜ ਜਾ, ਤੁਹਾਨੂੰ ਦਿਖਾਵਾਂ। ਇਹ ਆਲੇ ਜੋ, ਖੜ ਜੋ, ਖੜ ਜੋ, ਖਾਲਾ ਖਾਲਾ ਖਾਲਾ, ਤੂੰ ਤਾਂ ਇੱਧਰ ਖਾ, ਇੱਧਰ। ਹਾਂ, ਸਿਆਣਾ ਬਣਿਆ ਕਰ। ਉਹ ਫਿਰਦੇ ਬਈ, ਠੀਕ ਹੈ, ਨੀਵੇਂ ਆ ਗਏ ਫਿਰ ਚਾਰ। ਅੱਜ ਯਾਰ ਉੱਚੇ ਨਹੀਂ ਗਏ ਹੈਗੇ ਬਾਹਲਾ। ਬਾਬਿਓ, ਬੱਚੇ ਦਾ ਦਾਣਾ ਦੂਣਾ ਖਵਾ ਕੇ, ਪਾਣੀ ਪਿਆ ਕੇ ਛੱਡਤਾ ਖੁੱਡੇ ਵਿੱਚ। ਠੀਕ ਹੈ ਬਈ, ਤੇ ਟਾਈਮ ਹੋ ਗਿਆ 11:13। ਠੀਕ ਹੈ, ਕਬੂਤਰੀਆਂ ਆਪਣੀਆਂ ਇੱਥੇ ਹੀ ਸੀਗੀਆਂ, ਹੁਣ ਤਾਂ ਕਿੱਧਰ ਗਈਆਂ? ਗਾਇਬ ਹੋ ਗਈਆਂ ਬਈ ਜਦੋਂ ਕੈਮਰਾ ਔਨ ਕਰਿਆ। ਸਾਫ਼ ਕਰ ਲਈਏ ਹੁਣ ਸੈੱਟ ਆ। ਫਿਰਦੀ ਚਿੱਟੀਆਂ ਵਾਲੀ ਤਾਂ ਮਗਰ ਉਹ ਫਿਰਦੀ ਰੱਤੀ ਡੱਬੀ। ਤੇ ਖੜ ਜਾ, ਆਉਣਗੇ ਗੇੜਾ ਕੱਢ ਕੇ। ਆ ਗਈ, ਬਾਕੀ ਉੱਧਰ। ਠੀਕ ਹੈ, ਤੇ ਆਹ ਵੀ ਦੇਖ ਲਓ, ਕਹਿੰਦੇ ਗੋਲਿਆਂ ਦਾ ਹਾਊਸ। ਆ ਗਈ ਬਈ ਚਿੱਟੀਆਂ ਵਾਲੀ। ਤੇ ਇੱਧਰ ਬੱਚੇ ਟੁੰਡ ਵਰਗੇ ਸਾਰੇ। ਚਲੋ ਕੋਈ ਨਾ ਬਾਬੇ, ਜਦੋਂ ਆਉਂਦੇ ਨੇ ਬੈਠ ਮੁੱਠ ਫਿਰ ਦਿਖਾਉਣੇ। ਇਹ ਤਾਂ ਮੁੜਨਗੇ ਫਿਰ, ਫਿਰ ਲੰਘ ਜਾਣਗੇ, ਦੇਖਿਓ ਤੁਸੀਂ। ਚਲੋ ਜੀ ਬਾਬਿਓ, 11:24 ਤੇ ਆ ਗਏ ਸਾਰੇ ਕਬੂਤਰ। ਮੈਂ ਲਾ ਕੇ ਰੋਟੀ ਖਾਣ। ਆ ਦੇਖੋ, ਨਾਲੇ ਵੀਡੀਓ ਨਹੀਂ ਬਣੀ, ਇੰਨੇ ਚ ਉਹ ਆ ਗਏ। ਦੇਖੋ, ਅੱਜ ਫੇਰ ਮੂੰਹ ਪੱਟ ਲਿਆ ਇਹਨਾਂ ਨੇ, ਵੱਡਿਆਂ ਮਜਾਜਣਾਂ ਨੇ। ਸੁੱਕੇ ਨੇ, ਕੋਈ ਨਾ, ਪਾਣੀ ਵੀ ਲਾਵਾਂਗੇ ਠਹਿਰ ਕੇ। ਹਲੇ ਚਾਰ ਦੇ ਚਾਰਾਂ ਨੇ ਮੂੰਹ ਪੱਟ ਰੱਖਿਆ ਬਈ। ਚਲੋ ਛੱਡੋ, ਉਹ ਸੱਚ ਰੋਟੀ ਖਾਈਏ ਆਪਾਂ। ਅਬੇ ਲਾਉਣੇ ਆ ਨਾ, ਫਿਰ ਕਰਾਉਣੇ ਆ ਸ਼ੇਅਰ ਤੁਹਾਡੇ ਨਾਲ, ਪਾਣੀ ਪੂਣੀ ਦਈਏ। ਚਲੋ ਜੀ ਬਾਬਿਓ, ਧੋ ਕੇ ਕੋਲੀ ਪਿਆਈਏ ਪਾਣੀ। ਹੁਣ ਤਾਂ ਐਂ ਦੇਖਾਂਗੇ ਵੀ ਕੁਛ ਪਾਣੀ ਕਿੰਨਾ ਕੁ ਪੀਂਦੀਆਂ ਨੇ। ਪਿਆਉਂਦੇ ਤਾਂ ਹੈ ਨਹੀਂ ਨਾਲੇ। ਆਜੋ, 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 ਆਜੋ। ਉਹ ਤੇਰੀ ਤੇਰੀ, ਸਾਰਾ ਪਾਣੀ ਡੁੱਲ ਗਿਆ ਪਤੰਦਰ ਦਾ। ਪੀਂਦੀਆਂ ਨੇ, ਪੀਂਦੀਆਂ ਨੇ। ਆਹ ਬੱਚਾ ਬਹੁਤ ਮਾਰਦਾ ਬਈ ਕੋਈ। ਆਹ ਦੇ ਆਹ ਬੱਚਾ ਵੀ ਕਿਵੇਂ ਆਉਂਦਾ। ਨਾ, ਨਾ, ਨਾ। ਤੇ ਆਹ ਦੇਖੀ ਚਿੱਟੀਆਂ ਵਾਲੀ। ਆਉਂਦੇ ਨੇ ਬਈ, ਸਾਰੇ ਆਉਂਦੇ ਨੇ। ਜਿਹੜੇ ਆ ਪੁਰਾਣੇ ਨੇ, ਇੱਕ ਇਹ ਹੋ ਗਈ, ਇੱਕ ਆਹ ਹੋ ਗਈ। ਇਹ ਪਾਣੀ ਨੂੰ ਘੱਟ ਪੈਂਦੇ ਨੇ। ਜਿਹੜੇ ਆ ਨਵੇਂ ਨੇਗੇ, ਇਹ ਬਾਹਲਾ ਪੈਂਦੇ ਨੇ ਪਾਣੀ ਨੂੰ ਵੀ ਹਾਂ ਸਾਨੂੰ ਦੇ ਕੇਰਾਂ ਪਾਣੀ, ਮਿੰਟ ਮਾਰ। ਚਲੋ ਬਾਬੂ, ਬੈਠਣ ਦੇ ਇਹਨਾਂ ਨੂੰ 10-20 ਮਿੰਟ, ਫੇਰ ਪਿਆਉਣਾ। ਓਏ ਬਾਬਿਓ, ਆ ਕੀ ਚਿਪਕ ਗਿਆ। ਆਹ ਪਿਆਈਏ ਇਹਨਾਂ ਨੂੰ ਪਾਣੀ, ਬਹੁਤ ਚਿਰ ਹੋ ਗਿਆ। ਪਾਣੀ ਡੁੱਲਣਾ ਹੀ ਡੁੱਲਣਾ ਮੈਥੋਂ, ਕੁਛ ਮਰਜ਼ੀ ਹੋ ਜੇ। ਆਏ, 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 ਆਏ। ਬਸ ਬੱਚੇ, ਲੈ ਟੁੰਡ ਪੀ ਲਾ। ਬੱਚੇ ਦੇ ਬੜੀ ਅੱਗ ਆ। ਲੈ ਬਸ, ਤੈਨੂੰ ਵੀ ਬਹੁਤ। ਚਿੱਟੀਆਂ ਵਾਲੀ, ਤੂੰ ਪਰਾਂ ਹੋ, ਪਰਾਂ ਹੋ ਜਾਓ ਤੁਸੀਂ। ਇੱਧਰ। ਲੈ ਚਿੱਟੀਆਂ ਵਾਲੀ ਪੀ ਲਾ। ਇਹ ਬੜਾ ਪਿਆ ਟੁੰਡ, ਦੇਖ ਟੁੰਡ।
ਬੱਚਾ ਤੇਰੀ ਲੈ ਟੁੰਡ ਖਿੱਚਿਆ ਦਾ ਮਿੰਟ ਮਾਰ ਬਸ। ਚੱਲ ਬਹੁਤ ਆ, ਇਹਦਾ ਵੀ ਮੂੰਹ ਜਿਹਾ ਲਵਾਤਾ ਬਈ। ਤੇ ਆਹ ਰਹਿ ਗਏ ਬਸ ਉਧਰੋਂ। ਡੱਬੀ ਤੈਨੂੰ ਮੈਂ ਆ ਪਿੰਜਰੇ ਚ ਕਰ ਦੂੰ ਤੈਨੂੰ, ਪਰਾਂ ਹੋ। ਲਓ ਜੀ, ਉਹ ਤੇਰੀ ਤੇਰੀ ਚਿੱਟੀਆਂ ਨੇ ਪੀ ਲਿਆ ਹੁਣ ਤਾਂ। ਇਸ ਤੋਂ ਬਾਅਦ 10 ਕੁ ਮਿੰਟਾਂ ਨੂੰ ਧਰ ਦਾਂਗੇ ਇਹਨਾਂ ਨੂੰ ਪੂਰਾ ਐਨ ਭਰ ਕੇ। ਠੀਕ ਹੈ, ਮਿਲਦੇ ਆ ਇੱਥੇ ਹੀ। ਲਓ ਜੀ ਬਾਬੇ, ਰੱਖ ਦਈਏ ਪੂਰਾ ਖਿੱਚਵਾਂ। ਹੁਣ ਨੀ ਇਹਨਾਂ ਨੇ ਪੀਣਾ, ਦੇਖਿਓ। ਹੁਣ ਤਾਂ ਮਸੀਂ ਪੀਣਗੇ ਪਤੰਦਰ। ਹੁਣ ਤਾਂ ਜਾਲੀ ਜੁਲੀ ਲਾਤੀ, ਫੇਰ ਪੀਣਗੇ, ਦੇਖ। ਚਲੋ ਧਰਤਾ ਵੀ ਆਪਾਂ ਤਾਂ ਪਾਣੀ ਇਹਨਾਂ ਨੂੰ, ਜੇ ਜੀ ਕਰਿਆ ਪੀ ਲੈਣਗੇ, ਹਨਾ। ਉਹ ਬਾਬੇ, ਬੱਚਾ ਤਾਂ ਆ ਗਿਆ ਪੀਣ। ਕਬੂਤਰੀ ਵੀ ਆ ਗਈ ਮੰਗਰੀ। ਬੱਚੇ ਨੇ ਪੀ ਲਿਆ, ਕਬੂਤਰੀ ਨੇ ਪੀ ਲਿਆ, ਡੱਬੀ ਵੀ ਲੱਗ ਗਈ ਪੀਣ। ਤੇ ਟੁੰਡ ਨੂੰ ਮਾਰਤਾ ਨੇ, ਕਹਿੰਦਾ ਵੀ ਲਵੇ ਨਾ ਲੱਗ ਜੀ। ਬੱਚਾ ਬੜਾ ਖਰਾਬ ਆ ਯਾਰ ਇਹ, ਕੀ ਕਰੀਏ। ਨਹੀਂ, ਹਰੇਕ ਨੂੰ ਮਾਰਦਾ, ਹਰੇਕ ਕਬੂਤਰੀ ਨੂੰ। ਚਲੋ ਬਾਬੇ, ਪੀ ਲਿਆ ਇਹਨਾਂ ਨੇ। ਤੇ ਪਹਿਲਾਂ ਤਾਂ ਮੈਨੂੰ ਬੱਚੇ ਨੂੰ ਉੱਤੇ ਕਰਨ ਦੋ, ਬਹੁਤ ਹੈ। ਠੀਕ ਹੈ, ਛੱਡ ਦੋ, ਮੈਂ ਟੁੰਡ ਨੂੰ ਪਿਆ ਦੇਣ ਦੋ। ਉਹ ਤੇਰੀ। ਚਲੋ ਬਾਬੇ, ਆ ਬੱਚੇ ਨੂੰ ਛੱਡ ਕੇ ਆਈਏ ਖੁੱਡੇ ਵਿੱਚ, ਥੋੜਾ ਜਿਹਾ ਤੰਗ ਕਰਤਾ। ਵੈਸੇ ਹੁਣ ਪਾਣੀ ਤਾਂ ਪੂਰਾ ਐਨ ਖਿੱਚਵਾਂ ਪੀ ਲਿਆ ਨੇ, ਜਮੀ ਪੂਰਾ, ਤੁਹਾਡੇ ਸਾਹਮਣੇ ਦਿਖਾਇਆ ਤੀ। ਠੀਕ ਆ, ਚੱਲੀਏ ਫੇਰ ਉੱਥੇ। ਆ ਪੀ ਲਿਆ ਵੀ ਟੁੰਡ ਨੇ ਵੀ, ਹੁਣ ਇਹ ਮੂੰਹ ਜਿਹਾ ਲਾ ਕੇ ਹਟੀ ਤੀ। ਆ ਦੇਖੋ, ਇਹ ਮੈਂ ਕਹਿਣਾ ਜਿੰਨਾ ਇਹ ਪਿਆਰ ਨਾਲ ਪਾਣੀ ਪੀਂਦੇ ਆ, ਉਨਾ ਕੋਈ ਜਾਨਵਰ ਪਾਣੀ ਨਹੀਂ ਪੀਂਦਾ। ਦੇਖੋ ਕਿਵੇਂ ਲੱਗ ਰਹੀ ਹੈ ਪੀਣ, ਹੌਲੀ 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 ਹੌਲੀ।
ਚਲੋ ਬਾਬੇ, ਪੀ ਲੈ ਟੁੰਡ ਨੇ ਵੀ। ਬਾਬੇ, ਇਹਨਾਂ ਨੂੰ ਵੀ ਛੱਡ ਆਈਏ ਖੁੱਡੇ ਵਿੱਚ ਤੇ ਹੁਣ ਪਾ ਦਾਂਗੇ। ਲਓ ਬਾਬੇ ਬਾਈ, ਚਲੋ ਓਏ। ਤੇ ਬਾਕੀ ਮੈਨੇ ਪੋਟਾ ਪੂਟਾ ਚੈੱਕ ਕਰਿਆ ਤੀ ਕਈ ਵਾਰ ਹਨਾ, ਐ ਪਾਣੀ ਸੁੱਕੇ ਕਬੂਤਰ ਵੀ ਸੁੱਜ ਜਾਂਦੇ ਨੇ ਤੇ ਜਿਹੜੇ ਪਾਣੀ ਨੂੰ ਲਾਉਣੇ ਆ, ਪਾਣੀ ਨੂੰ ਵੀ ਸੁੱਜ ਜਾਂਦੇ ਨੇ। ਠੀਕ ਹੈ, ਬਸ ਐਂ ਆ, ਜੇ ਕਬੂਤਰ ਸੁੱਜ ਜੇ ਹਨਾ, ਉਹਨੂੰ ਬਈ ਇੱਕ ਦਿਨ ਤਾਂ ਐਂ ਬੈਠਣ ਦੋ। ਬਾਕੀ ਹੁਣ ਅਲੱਗ-ਅਲੱਗ ਖੇਡ ਆ ਸਾਰਿਆਂ ਦੀ, ਵੀ ਕੋਈ ਕਿਹੜੀ ਦਵਾਈ ਦਿੰਦਾ, ਕੋਈ ਕਿਹੜੀ ਹਨਾ। ਆਪਾਂ ਕੋਈ ਦਵਾਈ ਨਹੀਂ। ਜੇ ਕਈ ਵਾਰ ਸੁੱਜ ਵੀ ਜਾਵੇ ਜਾਨਵਰ ਆਪਣਾ, ਠੀਕ ਹੈ, ਉਹਨੂੰ ਪਹਿਲਾਂ ਤਾਂ ਆਹ ਐਂ ਬੈਠਣ ਦੋ ਸਾਰਾ ਦਿਨ, ਮਤਲਬ ਜੇ ਖੁੱਡੇ 'ਚ ਬਿਠਾ ਬਠੂ ਕੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਕੋਲੀ ਦਾ ਹੱਥ ਖੁੱਲ੍ਹ ਗਿਆ। ਇਸ ਤੋਂ ਬਾਅਦ ਉਹਨੂੰ ਸਵੇਰੇ ਚੁਟਕੀ ਕੁ ਖੰਡ ਜਿਹੜੀ ਹੁੰਦੀ ਆ, ਖੰਡ ਵੀ ਨਾਰਮਲ ਖੰਡ, ਉਹ ਦੇ ਦਿਓ। ਖੰਡ ਦੇ ਕੇ ਛੱਡ ਦਿਓ, ਜਿਹੜਾ ਉਹਦਾ ਅੰਦਰਲਾ ਪਾਣੀ ਉਹ ਸਾਰਾ ਸੋਖ ਕੇ ਫਿਰ ਵਧੀਆ ਠੀਕ ਹੋ ਜਾਊਗਾ ਪਹਿਲਾਂ ਵਾਂਗੂ। ਠੀਕ ਆ। ਬਾਕੀ ਹੁਣ ਸਰੋਂ ਕੱਢਤੀ ਤੀ ਮੈਂ ਸਾਰੀ ਇਹਦੇ ਵਿੱਚੋਂ, ਕਣਕ ਰਹਿ ਗਈ ਹੁਣ। ਬਸ ਹੁਣ ਜਾ ਕੇ ਇਹਨਾਂ ਨੂੰ ਪਾਉਣੇ ਆ ਕਬੂਤਰੀਆਂ ਨੂੰ। ਬਹੁਤ ਹੈ, ਬਹੁਤ ਆ, ਚੱਲ। ਤੇ ਢੱਕ ਦਈਏ। ਇੱਕ ਤਾਂ ਚੂਹੀਆਂ ਜਿਹੀਆਂ ਰਹਿੰਦੀਆਂ ਨੇ ਬਾਹਲੀਆਂ, ਉਹ ਵੜ ਜਾਂਦੀਆਂ ਨੇ ਇਹਦੇ ਵਿੱਚ, ਵੱਧ ਦੀਆਂ ਬਿੱਠ ਮੱਠਾਂ ਜਿਹੀਆਂ ਕਰ ਜਾਂਦੀਆਂ। ਪੈਰ ਹੋ ਗਿਆ ਆਪਣਾ ਜਮਾਂ ਲੋਟ, ਫਟਕੜੀ ਜਿਹੀ ਲਾ ਕੇ ਚੰਗੀ ਤਰ੍ਹਾਂ ਲੋਟ ਹੋ ਗਿਆ। ਤੇ ਹੁਣ ਰੱਖ ਦਈਏ ਬਾਬਿਓ ਇਹਨਾਂ ਦੇ ਦਾਣੇ। ਕੱਲ੍ਹ ਭਿਉਂ ਕੇ ਬਈ, ਰਾਤ ਆਥਣ ਦੇ ਟਾਈਮ ਭਿਉਂ ਕੇ ਪੂਰਾ ਐਨ ਚੰਗੀ ਤਰ੍ਹਾਂ ਕੱਢ ਕੇ ਸਰੋਂ ਵਗੈਰਾ ਐ ਆ, ਫਿਰ ਪਾਈ ਆ, ਫਿਰ ਸੁਕਾਈ, ਫਿਰ ਕਣਕ ਐਵੇਂ ਦੀ ਨਿਕਲੀ ਪੂਰੀ ਕਲੀਅਰ, ਕਲੀਨ ਮਤਲਬ ਕਲੀਨ। ਠੀਕ ਆ। ਆਇਓ, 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 ਆਇਓ। ਆ ਦੇਖ, ਦੇਖ, ਦੇਖ। ਆਇਓ, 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 ਆਇਓ। ਆਇਓ, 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 ਆਇਓ। ਚਲੋ ਬਾਬੇ, ਖਾ ਲੈਣਗੇ ਤੇ ਕੁੰਡੇ 'ਚ ਰੱਖ ਦਈਏ ਪਾਣੀ। ਲੈ, ਟੁੰਡ ਤਾਂ ਕੁੰਡੇ 'ਚ ਪੀਊਗੀ ਹੈ। ਬਾਬਾ ਬਹੁਤ ਆ, ਚਲੋ ਮਿਲਦਾ ਕਿਸੇ ਨਵੇਂ ਵਲੌਗ ਦੇ ਨਾਲ। Bye bye.